ਅਲੀ ਕੀ ਨਾਮ ਹੈ ਕੀ ਗੱਲ ਬਤਾਲਾਂ ਮੈਂ ਹਰਜੀਤ ਸਿੰਘ ਪਿੰਡ ਮੂਲੇ ਚੱਕ ਤੋਂ ਜੋ ਆਪ ਨੂੰ ਦਿਖਾਇਆ ਜਾ ਰਿਹਾ ਹੈ ਕਿ ਜੋ ਹਾਸਾ ਹੋਇਆ ਹੈ ਇਹ ਬਾਬੂ ਗੁੱਡੇ ਵਾਲੀ ਸਾਈਡ ਤੋਂ ਆ ਰਹੇ ਹੀ ਕਾਰ ਤਵਾਰ ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਹਾਸਾ ਹੋਇਆ ਹੈ ਤੋਂ ਸਾਡੀ ਨਰੀ ਭਾਗ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ ਜੋ ਇਹ ਅਕਸਰ ਹਾਸੇ ਹੁੰਦੇ ਰਹਿੰਦੇ ਇੱਥੇ ਕੋਲੋਂ ਕਿ ਜਿਹੜਾ ਹੌ ਸਿਜਨ ਚੱਲੰਦਿਆ ਆ ਦਾਣਾ ਮੰਡੀ ਦਾ ਬਹੁਤ سارے ਵੱਡੇ ਵੱਡੇ ਬڑے بڑے ਟਰੱਕ ਆਉਂਦੇ ਨੇ ਟੈਂਕਰ ਆਉਂਦੇ ਰਹਿੰਦੀ ਨੇ ਕਿਉਂਕਿ ਇਹ ਸੜਕ ਬਹੁਤ ਚੌੜੀ ਹੈ ਜਿਵੇਂ ਜਾ ਹੁਣ ਆਪ ਨੂੰ ਖਾਇ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ ਇਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਹਾਦਸਾ ਹੋਇਆ ਤੇ ਅਚਾਨਕ ਹੀ ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਦੌਂਦਿਆਂ ਗੱਡੀ ਗੜੀ ਵਿੱਚ ਚਲੀ ਗਈ ਆ ਤੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਬੀਨੂ ਬਣਾ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ ਤੋਂ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਮਾਨਯੋਗ ਡੀਸੀ ਸਾਹਿਬ ਅੱਗੇ ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ ਦੋ ਜਣੇ ਸਨ ਹਾਂ ਤੇ ਬਚਾਅ ਬਚਾਅ ਹੋ ਗਿਆ ਉਹਨਾਂ ਦਾ ਔਰ ਉਹਨਾਂ ਪਰਿਵਾਰ ਨੇ ਮਾਰਾਦਾਰਸ ਕਰਾਉਣਾ ਕੀਤਾ ਕਿ ਬਲੋਕ ਇਹਨਾਂ ਦਾ ਬਚਾਅ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅਗੋ ਕਿਸੇ ਤੇ ਕਾਰਵਾਈ ਕਰਨ ਦੀ ਨਹੀਂ ਗਲਬਾ ਕੀਤੀ ਔਰ ਬਹੁਤ ਵਧੀਆ ਇਹ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਇਹਨਾਂ ਪੋਲਾਂ ਨੂੰ ਵੱਡਾ ਕੀਤਾ ਜਾਵੇ ਮੌਕੇ ਤੇ ਪੁਲਿਸ ਪਰਚਾ ਨੂੰ ਪਹੁੰਚਾਇਆ ਉਹਨਾਂ ਨੇ ਨਹੀਂ ਕਿਹਾ ਕਿ ਇਹ ਪੋਲ ਛੋਟਾ ਹੋਣ ਕਰਕੇ ਹਾਸਾ ਹੋਇਆ ਸੋ ਸਾਡੀ ਬੇਨਤੀ ਆ ਨਰੀ ਭਾਗ ਅੱਗੇ ਕਰਬੁਸ਼ਨ ਅੱਗੇ ਕਿ ਇਹ ਪੋਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਸੋ ਪਿੰਡ ਮੂਲੇ ਚਟਾਉ ਹਰਦੀਪ ਸਿੰਘ ਨਾਮ ਦਾ ਜਿਹੜੀ ਜੱਗੀ ਇਹ ਅੱਜ ਚੌਂਕੀ ਆ ਜੱਸੀ ਤੇ ਤਲਾਹ ਮਿਲੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ ਮੌਕੇ ਜਾ ਕੇ ਮੌਕਾ ਵੇਖਿਆ ਇਹ ਗੱਡੀ ਹਰਜਿੰਦਰ ਸਿੰਘ ਸਨੋਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ ਜਿਨ੍ਹਾਂ ਨੂੰ ਗੱਡੀ ਬਾਰੇ ਪੁੱਛ ਕੇ ਜੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰੋਂ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਜਦੋਂ ਇਹ ਗੱਡੀ ਆਪਣਾ ਮੋਲੇ ਚੱਕ ਸੂਵੇ ਦੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਵੇ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਾਗੇ ਜਾਨੀ ਮਨਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕੋਈ ਮੀਨਗਮ ਕਿਤੇ ਸੀ ਉਹਨਾਂ ਨੇ ਗੱਡੀ ਵਾਲਿਆਂ ਨੂੰ ਬੜੀ ਨਹੀਂ ਨਹੀਂ ਡਰਿੰਕ ਕੋਈ ਨਹੀਂ ਕੀਤੀ ਗਈ ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫਤਾਰ ਸੀ ਜਾਂ ਕੋਈ ਡਰਿੰਕੀ ਡਰਿੰਕ ਜਿਹੜਾ ਉਹ ਮਾਲਕ ਸੀ ਮਾਲਕ ਵੀ ਮੈਨੂੰ ਮਿਲਿਆ ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗੱਡੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਅਪ ਉਹਦੇ ਵਿੱਚ ਸੁਭੇਜ ਜਾ ਉਹ ਕੋਲੀ ਵੀ ਜਿਹੜੀ ਥੋੜੀ ਤੰਗ ਹੈ